ਬਾਈ ਟੁੱਟ ਗਿਆ, ਉਹਦਾ ਆਪਾਂ ਕਿਵੇਂ ਜੋੜਾਂਗੇ? ਅਦਰਵਾਈਜ਼ ਕਾਰਟਿਲੇਜ ਉਹ ਤੁਹਾਡੀਆਂ ਦਵਾਈਆਂ ਤਾਂ ਤੁਹਾਡੀਆਂ ਬੰਦ ਕਰਾਉਣੀਆਂ
ਦਵਾਈ ਬਹੁਤ ਚੱਲੀ ਜਾਂਦੀ ਹੈ ਨਾ, ਕੀ ਫਿਰ?
ਨੰਬਰ ਦਿਓ ਆਪਣਾ ਬਾਈ।
ਸਾਨੂੰ। ਜੇ ਅਸੀਂ ਬਿਮਾਰ ਹੋ ਰਹੇ ਹਾਂ, ਹਾਂਜੀ ਲੈ ਲਓ, ਬਿਮਾਰ ਹੋ ਰਹੇ ਹਾਂ ਤਾਂ ਦਵਾਈਆਂ ਦੀ ਘਾਟ ਕਰਕੇ ਨਹੀਂ, ਤੱਤਾਂ ਦੀ ਘਾਟ ਕਰਕੇ ਬਿਮਾਰ ਹੋ ਰਹੇ।
ਦੱਸੋ ਜੀ।
ਸਾਡਾ ਖਾਣਾ ਪੀਣ ਗਲਤ ਹੈ।
ਲੰਘਣਾ ਮਾਤਾ ਆ ਕੋਈ ਨਹੀਂ, ਫਿਰ ਜਾਣਾ।
ਬਿਨਾਂ ਦਵਾਈਆਂ ਤੁਹਾਨੂੰ ਦੱਸਾਂਗੇ, ਤੁਸੀਂ ਮੇਰਾ ਨੰਬਰ ਨੋਟ ਕਰੋ।
ਖੜ ਜਾਓ ਇੱਕ ਮਿੰਟ, ਨਾਲ ਹੀ ਭੈਣਾਂ ਵਰਗੇ ਤੁਹਾਡੇ ਨਾਲ ਹੀ ਵੜਨਗੇ।
9 98887 47000,
9887 45000 47000।
47000,
ਕਿੱਥੇ ਆਪਣਾ?
87 47000।
ਹਾਂ, ਲਿਖਿਆ ਆ ਗਿਆ ਉੱਤੇ। ਕਿੱਥੇ ਜੇ ਤੁਸੀਂ ਹੁਣ?
ਹਾਂਜੀ, 47000, ਚੌਕਾ ਸਾਦਾ 47000, 000 ਕਰ ਦਿਓ, 000 30।
ਕਿੱਥੇ ਬਾਈ, ਕਿੱਥੇ ਮਿਲਣਾ ਪਊ?
ਹੋਟਲ ਬਲੂ ਹੈਵਨ ਦੇ ਸਾਹਮਣੇ ਆ ਮੁੰਡਾ ਜੱਸ ਆ ਮੇਰੇ ਪਿੱਛੇ ਖੜਾ, ਜੇ ਮੈਂ ਨਾ ਵੀ ਹੋਇਆ ਤਾਂ ਇਹਨੂੰ ਲੈ ਲਓ। ਹਾਂਜੀ, ਇਹਨੂੰ ਤੁਸੀਂ ਰਾਜਵਿੰਦਰ ਰਾਏ ਖੰਨਾ ਸੇਵ
ਬਲੂ ਹੋਟਲ ਕਿੱਧਰ ਆ?
ਇਹ ਇੱਥੋਂ ਐ ਜਾ ਕੇ ਸਿੱਧੇ ਹੀ
ਕਰ ਲਿਓ ਤੇ ਆਪਦਾ WhatsApp ਤੇ ਮੈਸੇਜ ਭੇਜ ਦਿਓ,
ਆਹੋ, ਜਿਹਦਾ
ਗਾਂਹ ਅੱਗੇ
ਡਾਇਰੈਕਟ ਕਾਲ ਨਹੀਂ ਲੱਗਣੀ, ਕਿਉਂਕਿ ਮੇਰੇ ਕੋਲੇ 20,000 ਦੇ ਕਰੀਬ ਨੰਬਰ ਆ।
ਜਿੱਥੇ ਚੌਂਕੀ ਆ। ਨਹੀਂ ਨਹੀਂ, ਇੱਕ ਮਿੰਟ, ਜਿੱਥੋਂ ਆਪਾਂ ਉਧਰੋਂ ਧਰਨੇ ਸਟਾਰਟ ਹੁੰਦੇ ਆ।
ਜੇ ਮੈਂ
ਉੱਥੇ
ਆਹੋ,
ਸਿੱਧੇ ਫੋਨ ਕਰੂੰਗਾ ਤਾਂ ਮੈਂ ਤੁਹਾਨੂੰ ਫਿਰ ਤਾਂ
ਨਰਸਰੀ ਹੈ,
ਆ ਨਰਸਰੀ ਆ।
ਫੋਨ ਹੀ ਸੁਣਿਆ
ਨਰਸਰੀ ਤੋਂ ਬਹੁਤ ਪਰੇ
ਨਰਸਰੀ ਤੋਂ ਅੱਗੇ ਜਾ ਕੇ ਹੋਟਲ ਆਉਂਦਾ।
ਕੰਮ ਆਪਾਂ ਕਿਹੜਾ ਲੱਗਣਾ।
ਇਧਰੇ ਪਾਸੇ ਨਾਲ ਹਵੇਲੀ ਨਹੀਂ ਹੁੰਦੀ ਵੱਡੀ? ਆਹੋ, ਉਹ ਹਵੇਲੀ ਦੇ ਸਾਹਮਣੇ ਉਹਦਾ ਟਰਾਲੀ ਲੱਗੀ ਆ।
ਮਾਤਾ ਜੀ, ਜੋ ਵੀ ਹੈ ਗੋਡੇ ਮੋਢੇ ਤੁਸੀਂ ਬੈਠੇ ਹੋ, ਕੋਈ ਟੱਟੀ ਪਿਸ਼ਾਬ ਮੰਜੇ ਤੇ ਕਰਦਾ ਨਾ,
ਹਾਂਜੀ,
ਇਹ ਆਈ ਆ, ਤੁਰਦੀ ਨਹੀਂ ਬਾਈ।
ਮੈਂ ਕਿਹਾ ਬੇਬੇ ਭੰਗੜੇ ਪਾਉਣ ਲੱਗ ਜਾਂਦੇ, ਭੰਗੜੇ
ਚਲੋ ਵੇਖਣ ਨਾ ਕੀ ਬਾਈ ਦਾ
ਉਧਰੋਂ ਖੁੱਲੇ ਉਹ ਚ ਹੋ ਜਾਓ ਰਾਜਿੰਦਰ।
ਪਰ ਪਰਹੇਜ਼ ਕਰਨਾ ਪਊ ਜਿਹੜੀ ਚੀਜ਼ ਦਾ ਕਹਿੰਦਾ ਵੀ ਆ ਖਾਣੀ ਹੈ। ਇਹ ਗਰੰਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਖੋਜ ਕੇ
ਨਾਮ ਕੀ ਬਾਈ ਆਪਣਾ?
ਰਾਜਵਿੰਦਰ ਸਿੰਘ,
ਸਾਰੀਆਂ ਬਿਮਾਰੀਆਂ ਦੇ ਹੱਲ ਹੈ, ਪਰ ਸਾਨੂੰ ਤਾਂ ਦੱਸਿਆ ਨਹੀਂ ਗਿਆ ਕਿਸੇ ਨੇ। ਪਤਾ ਨਹੀਂ ਤਾਂ ਉਹ ਭੁਲੇਖੇ ਸੀ, ਸਾਨੂੰ ਤਾਂ ਨਹੀਂ ਦੱਸਿਆ, ਪਤਾ ਨਹੀਂ ਜਾਣਬੁੱਝ ਕੇ ਨਹੀਂ ਦੱਸਿਆ।
ਰਾਏਖਾਨਾ, ਬਠਿੰਡਾ।
ਇਸ ਗੱਲ ਦਾ ਜਵਾਬ ਤਾਂ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ, ਪਿੰਡ ਰਾਏਖਾਨਾ। ਠੀਕ ਹੈ, ਆਪਣਾ ਨਾਮ, ਪਿੰਡ ਤੇ ਪ੍ਰੋਬਲਮ ਲਿਖ ਕੇ WhatsApp ਕਰ ਦਿਓ।
ਨੰਬਰ ਲਿਖੋ।
ਠੀਕ ਹੈ, ਮੈਂ ਉਹ ਤੁਹਾਨੂੰ ਦੱਸੂਗਾ ਵੀ ਫ੍ਰੀ ਹੋ ਕੇ ਤੁਹਾਨੂੰ ਕਾਲ ਕਰਾਂਗੇ, ਫਿਰ ਤੁਹਾਨੂੰ ਪੁੱਛਾਂਗੇ ਤੁਹਾਡੀ ਖੁਰਾਕ ਕਿਵੇਂ ਕਿਵੇਂ ਖਾਂਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਕੀ ਕੀ ਗਲਤੀਆਂ ਕਰੀਆਂ।
ਰੋਟੀ ਤੇ ਘੱਟ ਕਰਦੇ ਆ।
ਜੇ ਕੋਈ ਪੇਟ ਵਧਿਆ ਹੋਇਆ, weight ਵਧਿਆ ਹੋਇਆ, ਓਵਰਵੇਟ ਆ, ਘੱਟ weight ਆ, ਭਾਰ ਘੱਟ ਆ, ਕੋਈ ਵੀ ਪ੍ਰੋਬਲਮ ਆਈ ਕਿ ਉਹਦਾ ਰੀਜ਼ਨ ਆ, ਕਾਰਨ ਆ। ਜਦੋਂ ਕਾਰਨ ਦਾ ਤੁਹਾਨੂੰ ਦੱਸਦਾ, ਕਾਰਨ ਠੀਕ ਕਰ ਲਿਆ, ਉਹਦਾ ਨਿਵਾਰਨ ਹੋ। ਸਿੰਘ ਸਾਹਿਬ, ਹਾਂਜੀ, ਸ਼ੂਗਰ ਮਾਤਾ ਜੀ ਇੱਕ ਹਫ਼ਤੇ ਦੇ ਵਿੱਚ ਨਾਰਮਲ, 3 ਹਫ਼ਤਿਆਂ 'ਚ ਦਵਾਈ ਬੰਦ।
ਠੀਕ ਆ,
ਅਸੀਂ ਕਹਿਣੇ ਹੀ ਆ ਨਾ ਮੇਰਾ ਵੈਦ ਗੁਰੂ ਗੋਬਿੰਦਾ, ਫਿਰ ਉਹੀ ਤਾਂ ਦੱਸਣਾ ਨਾ ਤੁਹਾਨੂੰ ਵੀ ਕਹਿਣ ਨੂੰ ਕਹੀ ਜਾਂਦੇ ਆ ਮੇਰਾ ਵੈਦ ਗੁਰੂ ਗੋਬਿੰਦਾ।
ਸਹੀ ਗੱਲ ਹੈ।
ਹਾਂਜੀ ਮਾਤਾ ਜੀ, ਹਾਂਜੀ ਲੈ ਲਓ ਮਾਤਾ ਜੀ, ਆਹ ਨੰਬਰ ਫੜੋ ਜੀ।
ਲਓ ਜੀ, ਲਓ ਜੀ।
ਹਾਂਜੀ, ਸਾਰੇ ਵੀਰੋ ਧਿਆਨ ਦਿਓ, ਇੱਕ ਬੇਨਤੀ ਹੈ।
ਉਹ ਖੰਡਾਂ ਬ੍ਰਹਿਮੰਡਾਂ ਦਾ ਵੈਦ ਹੈ ਜੀ, ਸਾਨੂੰ ਤਾਂ ਦਵਾਈਆਂ ਦੀ ਲੋੜ, ਅਸੀਂ ਪੂਰੀ ਦੁਨੀਆ ਨੂੰ ਠੀਕ ਕਰ
ਜਸਪਾਲ ਹੰਸ ਜੋ ਹਾਸਰਸ ਕਲਾਕਾਰ ਹੈ, ਉਹਦੇ ਵਾਸਤੇ ਇੱਕ ਬੇਨਤੀ ਹੈ ਕਿ ਉਹ ਜਿੱਥੇ ਡਾਕਟਰ ਸਵੈਮਾਨ ਦੀ ਗੱਡੀ ਖੜੀ ਹੈ ਉੱਥੇ ਪਹੁੰਚ ਜਾਣ। ਜਸਪਾਲ ਹੰਸ ਕਮੇਡੀ ਕਲਾਕਾਰ।
ਚਲੋ ਆ ਜੀ, ਉੱਥੇ ਆ ਗਏ।
ਧਰਤੀ ਨੂੰ ਵੀ ਅਧੂਰਾ ਕਰਤਾ। ਆਹ ਸਰੀਰ ਵੀ ਸਵਰਗ ਸੀ, ਆਹ ਧਰਤੀ ਵੀ ਸਵਰਗ ਸੀ, ਇਹਨੂੰ ਵੀ ਨਰਕ ਬਣਾਤਾ ਸਰੀਰ ਨੂੰ, ਇਹਨੂੰ ਵੀ ਨਰਕ ਬਣਾਤਾ। ਸਾਨੂੰ ਤਾਂ ਗੁਰਬਾਣੀ ਦੇ ਵਿੱਚ ਨਾ ਗੁਰੂ ਸਾਹਿਬ ਨੇ ਸਾਨੂੰ ਸਾਰੇ ਤਰੀਕਿਆਂ ਨਾਲ ਸਮਝਾਤਾ ਮਾਤਾ, ਸਾਨੂੰ ਪਿਆਰਿਆ ਕਹਿ ਕੇ ਵੀ ਸਮਝਾਤਾ, ਭਾਈ ਕਹਿ ਕੇ ਵੀ ਸਮਝਾਤਾ, ਮਿੱਤਰਾ ਕਹਿ ਕੇ ਵੀ ਸਮਝਾਤਾ, ਸਾਰੇ ਤਰੀਕਿਆਂ ਨਾਲ ਸਮਝਾਇਆ, ਸਾਨੂੰ ਪਸ਼ੂਆ ਕਹਿ ਕੇ ਵੀ ਸਮਝਾਤਾ।
ਹੋਰ ਹੁਣ ਕੀ ਡਾਂਗ ਮਾਰਨ ਫਿਰ ਗੁਰੂ ਸਾਹਿਬ ਤੋਂ?
ਠੀਕ ਹੋ ਜੂਗੀ ਜੀ। ਖਾਣ ਪੀਣ ਦਾ ਪਰਹੇਜ਼ ਦਾ ਤਾਂ ਕੀ ਹੈਗਾ ਕਰਨਾ।
ਹਾਂਜੀ, ਖਾਣ ਪੀਣ ਤੇ ਪਰਹੇਜ਼ ਕਰੋ। ਜੇ ਨਾ ਠੀਕ ਹੋਏ ਤਾਂ ਲੋਕ ਇਹ ਕਹਿੰਦੇ ਨੇ ਪਹਿਲਾਂ ਤਾਂ ਸਟਾਮ ਲੈ ਆਇਓ, ਗਰੰਟੀ ਲਿਖ ਕੇ ਦੇ ਦੇਂਗੇ।
ਹਾਂਜੀ। ਹਾਂਜੀ।
ਦੂਸਰੀ ਗੱਲ ਆਪਾਂ ਇਹ ਵੀ ਕਹਿੰਦੇ ਵੀ ਜੇ ਸਾਡੀ ਗੱਲ 'ਚ ਫਰਕ ਹੋਇਆ, ਲੋਕ ਤਾਂ ਕਹਿੰਦੇ ਵੀ ਯਾਰ ਫਰਕ ਹੋਇਆ ਤਾਂ ਸਿਰ ਮੇਰਾ, ਜੁੱਤੀਆਂ ਤੁਹਾਡੀਆਂ।
ਹਾਂਜੀ।
ਪਰ ਆਪਾਂ ਕਹਿੰਦੇ ਵੀ ਸਿਰ ਤਾਂ ਮੇਰਾ ਹੋਊਗਾ, ਜੁੱਤੀਆਂ ਵੀ ਮੇਰੀਆਂ ਹੋਣਗੀਆਂ, ਤੁਸੀਂ ਬਿਨਾਂ ਗਿਣੇ ਮਾਰੀ ਚੱਲੋ।
ਨਹੀਂ ਕਰਨੀ ਵਾਹਿ।
ਫਿਰ ਐਡੀ ਗਰੰਟੀ ਤੁਹਾਨੂੰ ਹੋਰ ਕੌਣ ਹੈ? ਪਰ ਇਹ ਗਰੰਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।
ਠੀਕ ਹੈ ਜੀ।
ਮੈਂ ਤੁਹਾਡੇ ਸਾਹਮਣੇ ਕਹਿੰਦਾ, ਡਾਕਟਰ ਕਹਿੰਦਾ ਜੀ ਤੂੰ ਤੁਰ ਨਹੀਂ ਸਕਦਾ, 20 ਕਿਲੋਮੀਟਰ ਤੁਰਦੇ ਆ।
ਹਾਂ।
ਆ ਹੁਣ ਅਸੀਂ ਜਾਵਾਂਗੇ, ਜੇ ਕਿਸੇ ਨੂੰ ਭੁਲੇਖਾ ਉਹ ਤੋਂ ਪੁੱਛ ਲਓ। ਇੱਕ ਮੈਂ ਹੋਰ ਗੱਲ ਦੱਸਾਂ ਜੀ, ਪਹਿਲਾਂ ਤੁਸੀਂ ਠੀਕ ਹੋਵੋ। ਜਿਹੜੇ ਜਿਹੜੇ ਬੰਦੇ ਆਏ ਆ ਬਾਈ ਜੀ, ਜਦੋਂ ਤੁਸੀਂ ਠੀਕ ਹੋ ਗਏ, ਪਹਿਲਾਂ ਤੁਸੀਂ ਰਿਜ਼ਲਟ ਲਓ ਨਾ, ਤੁਸੀਂ ਫੇਰ ਹੀ ਦੂਜਿਆਂ ਨੂੰ ਕਹਿ ਸਕਦੇ ਨਾ ਦਾਅਵੇ ਨਾਲ।
ਆਈ ਜਰਾਕੀ ਪੈਂਦੀ ਹਟ।
ਹੂੰ ਹੂੰ ਹੂੰ
ਜਦੋਂ ਤੁਸੀਂ ਠੀਕ ਹੋ ਗਏ, ਫਿਰ ਤੁਸੀਂ ਸਾਨੂੰ ਪਿੰਡ ਬੁਲਾਇਓ, ਅਸੀਂ ਕੋਈ ਪੈਸਾ ਨਹੀਂ ਲੈਣਾ।
ਠੀਕ ਹੈ ਜੀ।
ਜਿੰਨੇ ਵੀ ਰੋਗੀ ਆ ਸਾਰੇ ਸਿਰ ਤੋਂ ਲੈ ਕੇ ਪੈਰਾਂ ਤੱਕ, 3 ਤੋਂ 6 ਮਹੀਨਿਆਂ ਦੇ ਵਿੱਚ ਤੁਹਾਡੇ 80% ਲੋਕਾਂ ਦੇ ਦਵਾਈਆਂ ਬੰਦ ਹੋ ਜਾਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਲੱਗੀ ਸਮਝ?
ਫਿਰ ਆਪਾਂ ਆਪਣੇ ਘਰੇ ਹੀ ਮੰਗਾ ਲਾਂਗੇ ਹਨਾ ਤੁਹਾਡੇ ਘਰੇ।
ਬਾਬੇ ਖਾਣ ਨੂੰ ਰਾਜਵਿੰਦਰ ਸਿੰਘ ਕੀ ਦਵਾਈ ਦੇਣਾ ਤੂੰ? ਐ ਤਾਂ ਮੈਨੂੰ ਦੱਸੇ ਨਹੀਂ।
ਬਾਈ ਜੀ 80% ਤਾਂ ਮਤਲਬ ਆਪਾਂ ਜਿਹੜਾ 50 ਤੋਂ 80% ਤਾਂ ਥੋੜੀ ਤੁਹਾਨੂੰ ਖੁਰਾਕ ਠੀਕ ਕਰਕੇ ਠੀਕ ਕਰ ਦਿਆਂਗੇ।
ਹਾਂਜੀ।
ਹੂੰ।
ਅਸੀਂ ਖਾਣਾ ਪੀਣੇ ਚੀਜ਼
ਇਸ ਤਾਂ ਕਰ ਲਿਆ WhatsApp ਤੇ ਨੰਬਰ ਬਾਈ ਦਾ।
ਗੁਰੂ ਗ੍ਰੰਥ ਸਾਹਿਬ ਦੇ ਇੱਕ ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਹਾਕਮ ਸਿੰਘ ਹੈ ਵੀਰੇ, ਨਵਾਂ ਪਿੰਡ ਆ ਤੇਰਾ ਗੁਆਂਢੀ ਹੈ।
ਹਾਕਮ ਸਿੰਘ। ਗੱਲ ਇਹ ਆ ਬਾਈ ਜੀ,
ਨਾ ਗਮਸਿਆ।
ਇਹ ਕਿਹੜੇ ਪਿੰਡ ਦਾ ਬਾਈ?
ਸੁਣੋ ਸੁਣੋ,
ਜਿਹੜਾ ਜੀ
ਇਹ
ਆ ਬਾਈ।
ਇਹ ਰਾਏਖਾਨਾ
ਰਾਏ ਖਾਨਾ ਜ਼ਿਲ੍ਹਾ ਬਠਿੰਡਾ ਜੀ।
ਬਠਿੰਡੇ ਜ਼ਿਲ੍ਹੇ ਚ ਆਈ ਰਾਏਖਾਨਾ।
ਅੱਛਾ ਜੀ।
ਬਠਿੰਡੇ ਜ਼ਿਲ੍ਹੇ ਤੋਂ ਪਰਲੇ ਪਾਸੇ ਨਰਮੇ ਵਾਲੇ ਪਿੰਡ ਨੇ, ਜਦੋਂ ਰਾਮਪੁਰਾ ਲੰਘ ਜਾਂਦੇ ਉਦੋਂ ਪਰੇ ਨਰਮੇ ਵਾਲੇ ਪਿੰਡ ਨੇ,
ਅੱਛਾ ਅੱਛਾ।
ਪੁੱਛੋ।
ਐ ਸਾਈਡ ਨੂੰ ਝੋਤਾਂ ਜਾਂ ਨਰਮੇ ਵਾਲੇ ਉਹ ਪਿੰਡਾਂ 'ਚ ਰਾਏ ਪੰਜ ਰਾਏਖਾਨੇ ਆ।
ਹਾਕਮ ਸਿੰਘ, every problem to solution and every question to answer is in Gurbani. ਸਾਡੀਆਂ ਸਾਰੀਆਂ ਸਮੱਸਿਆਵਾਂ ਦੇ ਹੱਲ ਤੇ ਸਾਡੇ ਸਾਰੇ ਸਵਾਲਾਂ ਦੇ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਏ ਆ, ਪਰ ਉਹਨੂੰ ਖੋਜਣ ਦੀ ਲੋੜ ਆ ਬਾਈ। ਜਦੋਂ ਤੁਹਾਨੂੰ ਪ੍ਰੈਕਟੀਕਲ ਕਰ ਕਰਕੇ ਦਿਖਾਏ ਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਕੁਝ ਲਿਖਿਆ ਹੋਇਆ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਬਾਈ ਜੀ, ਵੀ ਯਾਰ ਐਡੀ ਵੱਡੀ ਹੈ ਗੁਰਮਤਿ ਗੁਰਬਾਣੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰਾ।
ਹਾਂ, ਨਹੀਂ ਕੋਈ ਗੱਲ ਨਹੀਂ।
ਪਰ ਮੈਂ ਇੱਕ ਮੇਰੇ ਦਿਲ ਨੂੰ ਜ਼ਰੂਰ ਦੁੱਖ ਲੱਗਿਆ,
ਵੀਰੇ, ਮੈਂ ਨਾ ਤੁਹਾਡੀ ਇੱਕ ਗੱਲ ਰੋਕਣਾ ਵੀ ਕ੍ਰਿਸਚਨਾਂ ਦੇ ਇੱਕੋ ਹੀ ਯਿਸੂ ਮਸੀਹ ਸ਼ਹੀਦ ਹੋਇਆ ਨਾ, ਉਹਨਾਂ ਸਾਰੀ ਦੁਨੀਆ ਦੀ ਮੁੱਠੀ 'ਚ ਕਰ ਲਈ, ਮੈਂ ਨਾਮ ਵੀ ਲਿਆ।
ਜੀ ਜੀ, ਹਾਂਜੀ, ਬਿਲਕੁਲ ਜੀ, ਹਾਂ ਬਿਲਕੁਲ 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 ਜੀ, ਬਿਲਕੁਲ।
ਤੇ ਆਪਣੇ ਕਿੰਨੇ ਸ਼ਹੀਦ ਨੇ, ਕਿੰਨੇ ਗੁਰੂ ਨੇ, ਆਪਾਂ ਕਮਲੇ ਹੋਏ ਫਿਰਦੇ।
ਹਾਂਜੀ ਹਾਂਜੀ।
ਅਸੀਂ ਪੂਰੀ ਦੁਨੀਆ ਨੂੰ ਠੀਕ ਕਰਨਾ ਸੀ, ਅਸੀਂ ਖੁਦ ਹੀ ਬਿਮਾਰ ਹੋਏ ਪਏ ਹਾਂ।
ਨਹੀਂ।
ਬਸ।
ਅਸੀਂ ਕਹਿੰਦੇ ਸਾਡੇ ਕੋਲੇ
ਸਹੀ ਸਹੀ ਗੱਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਜ਼ਰ ਨਾਜ਼ਰ ਗੁਰੂ ਆ, ਪਰ ਉਹ ਕਹਿਣ ਲਈ ਕਹਿੰਦੇ ਆ। ਜਿਹੜੀ ਤੁਹਾਨੂੰ ਗੱਲ ਦੱਸੀ ਆ ਵੀ ਇੱਕ ਤਾਂ ਹੁੰਦਾ ਮੰਨਣਾ ਗੁਰਬਾਣੀ, ਇੱਕ ਹੁੰਦਾ ਨਾ ਮੰਨਣਾ, ਇੱਕ ਹੁੰਦਾ ਉਲਟ ਕਰਨਾ।
ਭਾਜੀ ਮੇਰਾ ਵਜਨ ਤੋਂ ਲੰਮਾ ਹੁੰਦਾ ਇਹਦਾ ਕੰਮ।
ਪਰ ਭਰਾਵਾ ਬੇਨਤੀ ਇਹ ਸੀ ਸਮਾਂ ਨਾ ਇਧਰੋਂ ਮੈਨੂੰ ਕਹੀ ਸਮਾਂ।
ਚਲੋ ਜੀ, ਚਲੋ।